ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਬੱਧਨੀ ਕਲਾਂ ਦੇ ਵਿੱਚ ਮਾਤਾ ਗੁਰਦੀਪ ਕੌਰ ਦੇ ਜਿਹੜੇ ਕੁਰਕੀ ਦੇ ਸੰਬੰਧ ਦੇ ਵਿੱਚ ਇਕੱਠੇ ਹੋਏ ਸੀ, ਜਿਹੜਾ ਕਿ ਇੱਕ ਪ੍ਰਾਈਵੇਟ ਫਾਈਨੈਂਸ ਕੰਪਨੀ ਜਿਹੜੀ ਕਹਿੰਦੀ ਆ ਵੀ ਅਸੀਂ ਇਹਨਾਂ ਤੋਂ ਪੈਸੇ ਲੈਣੇ ਆ, ਤੇ ਉਹਨਾਂ ਨੇ ਪੰਦਰਾਂ ਤਰੀਕ ਦੀ ਪਹਿਲਾਂ ਇਕੱਠ ਰੱਖਿਆ ਸੀ, ਅੱਜ ਉਹਨਾਂ ਨੇ ਫੇਰ ਦੁਬਾਰਾ ਦਖਲ ਪਾਉਣ ਆਉਣਾ ਸੀ। ਉਹਦੇ ਸੰਬੰਧ 'ਚ ਸਾਰੇ ਕਿਸਾਨ ਮਜ਼ਦੂਰ ਇਕੱਠੇ ਹੋਏ ਆ ਵੀ ਅਸੀਂ ਜਿਹੜੇ ਇਹ ਪੀੜਤ ਪਰਿਵਾਰ ਆ, ਜਿਹੜਾ ਕਿ ਨਾ ਤਾਂ ਮਾਤਾ ਦੇ ਸਿਰ ਤੇ ਕੋਈ ਆ ਤੇ ਨਾ ਇਹਨਾਂ ਦੀ ਨਾਲ ਨੂੰਹ ਆ, ਉਹਨਾਂ ਦਾ ਕੋਈ ਆਸਰਾ ਹੈਗਾ, ਉਹਦੇ ਸੰਬੰਧ ਦੇ ਵਿੱਚ ਜਥੇਬੰਦੀ ਇਹਨਾਂ ਦੇ ਨਾਲ ਖੜੀ ਆ। ਕੋਈ ਇਹਨਾਂ ਦੇ ਬਾਹਰ 'ਚ ਜਿੰਦਾ ਨਹੀਂ ਲੱਗਣ ਦਿਆਂਗੇ ਤੇ ਵੱਡੀ ਜਿਹੜੀ ਲਾਮਬੰਦੀ ਦੇ ਨਾਲ ਉਸ ਚੀਜ਼ ਨੂੰ ਰੋਕਾਂਗੇ। ਇਹਦੇ ਵਿੱਚ ਇੱਕ ਵੱਡੀ ਖਾਸੀਅਤ ਗੱਲ ਇਹ ਆ ਵੀ ਜਿਹੜੀ ਪ੍ਰਾਈਵੇਟ ਬੈਂਕ ਆ, ਜਿਹੜੇ ਉਹਨੇ ਕਾਗਜ਼ ਪੱਤਰ ਜਾਅਲੀ ਤਿਆਰ ਕਰਕੇ ਸਾਰਾ ਕੁਝ ਲਿਆ ਕੇ ਤੇ ਇਸ ਮਾਤਾ ਨੂੰ ਪਰੇਸ਼ਾਨ ਕਰਦੇ ਆ ਤੇ ਜਿਹੜਾ ਉਹ ਪੈਸੇ ਬਣਾਈ ਫਿਰਦੇ ਆ, ਉਹ ਦੋ ਤਿੰਨ ਵਾਰੀ ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਆ, ਏਡੀਸੀ ਨਾਲ ਵੀ ਗੱਲ ਹੋ ਚੁੱਕੀ ਆ ਮੋਗੇ ਨਾਲ, ਵੀ ਜਿਹੜੇ ਦਸਤਾਵੇਜ਼ ਆ ਸਾਰੇ ਡੁਪਲੀਕੇਟ ਆ, ਕੋਈ ਉਹਦੇ ਵਿੱਚ ਸੱਚਾਈ ਨਹੀਂ ਗੀ। ਪੰਦਰਾਂ ਤਰੀਕ ਨੂੰ ਬੈਂਕ ਵਾਲੇ ਮੁਲਾਜ਼ਮ ਵੀ ਮੰਨ ਕੇ ਗਏ ਆ ਵੀ ਉਹ ਜਿਹੜੇ ਜਿਹੜੇ ਕਾਗਜ਼ ਪੱਤਰ ਆ ਉਹ ਸਾਰੇ ਡੁਪਲੀਕੇਟ ਆ। ਉਹਨਾਂ ਨੂੰ ਕਿਹਾ ਸੀ ਵੀ ਜੇ ਤੁਸੀਂ ਉਸ ਆਧਾਰ ਤੇ ਆਏ ਆ ਡੁਪਲੀਕੇਟ ਤੇ, ਤੇ ਫਿਰ ਜਿੱਥੇ ਤੁਹਾਡਾ ਚਾਰ ਸੌ ਚੁਰਾਨਵੇਂ ਵਸੀਕਾ ਨੰਬਰ ਤੁਸੀਂ ਪਾਇਆ ਤੇ ਜਿਹਦੀ ਉਹ ਤੁਸੀਂ ਕੁਰਕੀ ਕਰ ਰਹੇ ਆ, ਫਿਰ ਉਹਦੀ ਕੁਰਕੀ ਕਰੋ। ਉਹਦਾ ਜਿਹੜਾ ਮਾਈ ਦਾ ਜਿਹੜਾ ਘਰ ਆ, ਨਿੱਕਾ ਜਿਹਾ ਘਰ ਆ ਵਿਚਾਰੀ ਦਾ, ਮਸਾਂ ਇੱਥੇ ਰੈਣ ਬਸੇਰਾ ਇਹਨਾਂ ਨੇ ਬਣਾਇਆ, ਤੇ ਉਹ ਅਸੀਂ ਨਹੀਂ ਉੱਜੜਨ ਦੇਵਾਂਗੇ। ਵੱਡੇ ਲਾਮਬੰਦੀ ਦੇ ਨਾਲ ਹੁਣ ਵੀ ਮਾਤਾ ਦੇ ਨਾਲ ਖੜੇ ਆ ਤੇ ਫਿਰ ਵੀ ਖੜਾਂਗੇ। ਇਹੋ ਜਿਹਾ ਜਿਹੜਾ ਜ਼ਬਰ ਆ ਸਰਕਾਰਾਂ ਦਾ ਜਾਂ ਕੋਆਪਰੇਟ ਘਰਾਣਿਆਂ ਦਾ, ਉਹ ਅਸੀਂ ਸਿਰੇ ਨਹੀਂ ਚੜ੍ਹਨ ਦੇਣਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਬਲਾਕ ਪ੍ਰਧਾਨ ਰਣਜੀਤ ਸਿੰਘ ਬੁੱਟਰ। ਅੱਜ ਮਾਤਾ ਗੁਰਦੀਪ ਕੌਰ ਦੇ ਜਿਹੜੇ ਘਰ ਦੇ ਜਿੰਦੇ ਲਾਉਣ ਦੀ ਗੱਲਾਂ ਕਰਦੇ ਸੀਗੇ ਕੋਆਪਰੇਟ ਘਰਾਣੇ, ਜਿਹੜੀਆਂ ਪ੍ਰਾਈਵੇਟ ਬੈਂਕਾਂ ਇਹ ਕੋਆਪਰੇਟ ਘਰਾਣੇ ਹੀ ਆ, ਇਹਨਾਂ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਕਿਸੇ ਵੀ ਹਾਲਤ ਦੇ ਵਿੱਚ ਅਸੀਂ ਇਸ ਘਰ ਨੂੰ ਜਿੰਦਾ ਨਹੀਂ ਲੱਗਣ ਦੇਵਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਹਦੇ ਨਾਲ ਹਰ ਵਕਤ ਇਸ ਪਰਿਵਾਰ ਦੇ ਨਾਲ ਖੜੀ ਹੈ ਤੇ ਖੜੇ ਰਵਾਂਗੇ। ਇਹ ਗੱਲ ਉਹ ਭੁੱਲ ਜਾਣ ਵੀ ਇੱਥੇ ਕੋਈ ਜਿੰਦਾ ਲਾ ਜੇ ਜਾਂ ਕੁਛ ਕਰ ਜੇ, ਇਹ ਕਦੇ ਨਹੀਂ ਹੋਣ ਦੇਵਾਂਗੇ। ਦਿਨ ਰਾਤ ਅਸੀਂ ਇਹਨਾਂ ਦੇ ਨਾਲ ਖੜੇ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਹਣ ਸਿੰਘ ਰਾਮੋਵਾਲਾ, ਜ਼ਿਲ੍ਹਾ ਆਗੂ, ਤੇ ਅੱਜ ਅਸੀਂ ਬੱਧਨੀ ਕਲਾਂ ਆਏ ਹਾਂ ਮਾਤਾ ਗੁਰਦੀਪ ਕੌਰ ਦੇ ਇਸ ਮਸਲੇ ਦੇ ਸੰਬੰਧ ਵਿੱਚ। ਦੱਸਤਾ ਸਾਰੇ ਸਾਡੇ ਪ੍ਰਧਾਨ ਨੇ ਦੱਸਤਾ ਵੀ ਅਸੀਂ ਇਹਨੂੰ ਕਦੇ ਵੀ ਨਹੀਂ ਇਹ ਲੱਗਣ ਦੇਵਾਂਗੇ ਜਿੰਦਾ। ਇਸ ਪਰਿਵਾਰ ਦੇ ਗੇਟ ਨੂੰ ਕਦੇ ਵੀ ਕੋਈ ਬੈਂਕ ਵਾਲਾ ਜਿੰਦਾ ਨਹੀਂ ਲਾਊਗਾ। ਪਰ ਅਸੀਂ ਜੇਕਰ ਕਿਸੇ ਬੈਂਕ ਵਾਲੇ ਨੇ ਜਾਂ ਤਹਿਸੀਲਦਾਰ ਨੇ, ਕਾਨੂੰਗੋ ਪਟਵਾਰੀ ਨੇ ਕਿਸੇ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਨੀ ਹੈ ਤੇ ਉਸ ਅਸੀਂ ਗੱਲਬਾਤ ਕਰਨ ਨੂੰ ਜਥੇਬੰਦੀ ਤਿਆਰ ਹੈ। ਅਸੀਂ ਜਿੱਦਣ ਵੀ ਸਾਨੂੰ ਕਹਿਣ ਸਾਡੇ ਨਾਲ ਬੈਠ ਕੇ ਇਹ ਸਾਨੂੰ ਝੂਠੇ ਕਰ ਦੇਣ ਤੇ ਅਸੀਂ ਇਨਸਾਫ ਦੇ ਇਨਸਾਫਬੰਦ ਲੋਕ ਹਾਂ, ਇਨਸਾਫ ਹੀ ਕਰਦੇ ਆਏ ਹਾਂ। ਪਰ ਜੇਕਰ ਕੋਈ ਸਾਡੇ ਨਾਲ ਕੋਈ ਇਸ ਤਰ੍ਹਾਂ ਧੱਕਾ ਕਰੂ, ਫਿਰ ਅਸੀਂ ਕਦੇ ਵੀ ਨਹੀਂ ਅਸੀਂ ਹੋਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।